ਜਿਵੇਂ ਆਪ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮਾਨਯੋਗ ਡੀਜੀਪੀ ਪੰਜਾਬ ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਦੇ ਅਨੁਸਾਰ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਮੋਗਾ ਪੁਲਿਸ ਵੱਲੋਂ ਪੰਜਾਬ ਪੁਲਿਸ ਵੱਲੋਂ ਅਸੀਂ ਆਲਰੇਡੀ ਮੁਹਿੰਮ ਚਲਾਈ ਹੋਈ ਹੈ ਸੋ ਉਸੇ ਲੜੀ ਦੇ ਵਿੱਚ ਕੱਲ ਸਾਡੀ ਸੀਆਈਏ ਦੀ ਟੀਮ ਗਸ਼ਤ ਤੇ ਸੀਗੀ ਰਾਤ ਦਾ ਟਾਈਮ ਸੀਗਾ ਤੇ ਉਦੋਂ ਜਦੋਂ ਇੱਕ ਸ਼ੱਕੀ ਬੰਦੇ ਸੀਗੇ ਦੋ ਨੌਜਵਾਨ ਉਹ ਇੱਕ ਸਕੂਟਰੀ ਐਕਟਿਵਾ ਤੇ ਆ ਰਹੇ ਸੀਗੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਰੋਕਣ ਦੀ بجائے ਭਜਾਉਣ ਦੀ ਕੋਸ਼ਿਸ਼ ਕੀਤੀ ਸਕੂਟਰ ਤੇ ਰੋਕਿਆ ਨਹੀਂ ਤੇ ਨਾਲ ਫਾਇਰ ਵੀ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਹੋਈ ਆਪਸ ਚ ਤੇ ਜਿਹੜਾ ਦੋ ਬੰਦੇ ਇੱਕ ਬੰਦਾ ਹੈਗਾ ਉਹਦੇ ਫਾਇਰ ਲੱਗਿਆ ਇੱਕ ਬੰਦਾ ਉਥੋਂ ਡਿੱਗਿਆ ਤੇ ਉੱਥੇ ਉਹਦੇ ਸੱਟ ਲੱਗੀ ਹੈ ਦੋਨੋਂ ਬੰਦੇ ਦਾਖਲ ਹੈਗੇ ਸੋ ਉਹਨਾਂ ਤੋਂ ਅਸੀਂ ਵੈਪਨ ਬਰਾਮਦ ਕੀਤੇ ਹੈਗੇ ਜੀ ਦੋ ਦੋ ਬੱਤੀ ਬੋਰ ਦੇ ਪਿਸਟਲਸ ਬਰਾਮਦ ਹੋਏ ਨੇ ਸਾਨੂੰ ਜਿਹੜੇ ਕਿ ਦੇਸੀ ਹੈਗੇ ਨੇ ਤੇ ਨਾਲ ਜਿਹੜੇ ਹੈਗੇ ਨੇ ਤਿੰਨ ਰਾਉਂਡਸ ਜ਼ਿੰਦਾ ਬਰਾਮਦ ਹੋਏ ਨੇ ਤੇ ਇਸ ਦੀ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਉਹਨਾਂ ਤੋਂ ਪ੍ਰੀਲੰਧਰੀ ਲੋਰਕ ਤੇ ਪੁੱਛਗਿੱਛ ਕੀਤੀ ਤਾਂ ਜਿਹੜਾ ਤੁਹਾਨੂੰ ਜਿਵੇਂ ਪਤਾ ਹੈ ਕਿ 26 ਅਗਸਤ ਨੂੰ ਮੋਗੇ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ ਤੇ ਉਹਦੇ ਵਿੱਚ ਇੱਕ ਅਟੈਂਪਟ ਟੂ ਸਨੇਚ ਇੱਕ ਦੁਕਾਨ ਦੇ ਅੰਦਰ ਹੋਇਆ ਸੀ ਸੋ ਉਹ ਵੀ ਇਹੀ ਬੰਦਿਆਂ ਨੇ ਕੀਤੀ ਸੀਗੀ ਤੇ ਨਾਲ ਜਿਵੇਂ ਕੱਲ ਮੀਡੀਆ 'ਚ ਵੀ ਚੱਲਿਆ ਲੁਧਿਆਣੇ ਵੀ ਇੱਕ ਵਾਰਦਾਤ ਕੱਲ ਬੇਕਰੀ ਤੇ ਹੋਈ ਸੀ ਸੋ ਉਹ ਦੋਨੋਂ ਵਾਰਦਾਤਾਂ ਵੀ ਏਸੇ ਬੰਦਿਆਂ ਨੇ ਕੀਤੀਆਂ ਸੀਗੀਆਂ ਤੋਂ ਅੱਗੇ ਦੀ ਜਿਹੜੀ ਬਾਕੀ ਹੋਰ ਅਸੀਂ ਪਰਚਾ ਦਰਜ ਕਰਤਾ ਹੈਗਾ ਸਿਟੀ ਮੋਗਾ ਦੇ ਵਿੱਚ 167 ਨੰਬਰ ਐਫ ਆਈ ਆਰ ਹੈਗੀ ਹੈ ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਸਰਕਾਰੀ ਡਿਊਟੀ ਦੇ ਵਿੱਚ ਵਿਗਨ ਪਾਣ ਦਾ ਜਿਹੜਾ ਕਾਰਵਾਈ ਹੁੰਦੀ ਹੈ 132 221 ਜਿਹੜਾ ਆਪਣਾ ਭਾਰਤੀ ਨਿਆਇ ਸੰਹਿਤਾ ਬੀ ਐਨ ਐਸ ਨਵਾਂ ਕਾਨੂੰਨ ਹੈ ਉਹਦੇ ਅੰਦਰ ਕਨਾਲ 2554 59 ਅਸਲ ਐਕਟ ਉਹਦੇ ਤਹਿਤ ਅਸੀਂ ਕਾਰਵਾਈ ਕੀਤੀ ਇਹ ਕਿੱਥੇ ਹੋਈ ਹੈ ਸਰ ਇਹ ਹੋਈ ਹੈ ਜੀ ਦਿੱਲੀ ਕਲੋਨੀ ਜਿਹੜੀ ਪੈਂਦੀ ਹੈਗੀ ਇਹ ਮੋਗਾ ਜਿਹੜਾ ਮੈਡੀ ਸਿਟੀ ਹਸਪੀਟਲ ਉਹਦੇ ਆਪੋਜ਼ਿਟ ਉੱਥੇ ਰਾਤ ਨੂੰ ਸਾਡੀ ਪਾਰਟੀ ਗਸ਼ਟ ਕਰ ਰਹੀ ਸੀ ਇਹਨਾਂ ਦਾ ਉੱਥੇ ਟਕਰਾ ਹੋਇਆ ਸਰ ਦੋਸ਼ੀਆਂ ਵੱਲੋਂ ਕਿੰਨੀਆਂ ਗੋਲੀਆਂ ਚਲਾਈ ਜਾਂਦੀਆਂ ਦੋਸ਼ੀਆਂ ਵੱਲੋਂ ਜੀ ਇੱਕ ਗੋਲੀ ਚਲਾਈ ਗਈ ਹੈਗੀ ਨੀ ਪੁਲਿਸ ਕਰਮੀ ਦਾ ਜਖਮੀ ਨਹੀਂ ਪੁਲਿਸ ਕਰਮੀ ਦਾ ਸੇਫਟੀ ਹੈ ਜੀ ਸਾਡੇ ਮੁਲਾਜ਼ਮ ਪਾਰਟੀ ਸੇਫ ਹੈ ਇਹ ਦੋਨੋਂ ਕਿੱਥੋਂ ਦੇ ਰਹਿਣ ਵਾਲੇ ਨੇ ਇਹ ਦੋਨੋਂ ਮੋਗੇ ਸ਼ਹਿਰ ਦੇ ਹੀ ਰਹਿਣ ਵਾਲੇ ਹੈਗੇ ਜੀ ਜੀ ਇਹਨਾਂ ਦੇ ਪਹਿਲੇ ਵੀ ਪਰਚੇ ਦਰਜ ਹੈਗੇ ਜਿਵੇਂ ਅਸੀਂ ਪ੍ਰੈਸ ਨੋਟ ਚ ਵੀ ਦਿੱਤਾ ਹੈਗਾ ਤਿੰਨ ਤਿੰਨ ਪਰਚੇ ਦੋਨਾਂ ਤੇ ਪੁਰਾਣੇ ਦਰਜ ਹੈਗੇ ਨੇ ਤੇ ਇੱਕ ਡਿਸਟ੍ਰਿਕਟ ਜਿਵੇਂ ਫਰੀਦਕੋਟ ਦੇ ਹੈਗੇ ਦੋ ਮੋਗੇ ਦੇ ਹੈ ਆ ਤੇ ਇੱਕ ਬੰਦੇ ਤੇ ਇੱਕ ਲੁਧਿਆਣੇ ਦਾ ਵੀ ਹੈਗਾ ਕਿਸੇ ਗਰੋਹ ਨਾਲ ਤਾਲਵੇ ਉਹ ਹਲੇ ਅਸੀਂ ਵੈਰੀਫਾਈ ਕਰ ਰਹੇ ਆ ਜੀ ਜੋ ਪ੍ਰੀਲੀਮਨਰੀ ਤੌਰ ਤੇ ਪਹਿਲਾਂ ਚੱਲਿਆ ਉਹ ਗੋਪੀ ਨਾਮ ਦਾ ਇੱਕ ਬੰਦਾ ਹੈਗਾ ਬਾਹਰ ਬੈਠਾ ਹੈ ਉਹਦੇ ਨਾਲ ਇਹਨਾਂ ਦੀ ਪੁੱਛਗੀ ਚਾਹੀਏ ਬਾਕੀ ਜਿਹੜੀ ਡਿਟੇਲਡ ਫੋਰੈਂਸਿਕ ਐਗਜ਼ਾਮੀਨੇਸ਼ਨ ਹੈ ਇਹਨਾਂ ਦੇ ਫੋਨਾਂ ਦੀ ਕਿ ਨਾਲ ਸਾਰੀ ਇਹਨਾਂ ਦੀ ਜਿਹੜੀ ਅਸੀਂ ਡਿਟੇਲ ਚ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈ ਉਹ ਵੀ ਕਰਾਂਗੇ ਵੀ ਜਿਹੜੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਇਹਨਾਂ ਲਈ ਕਿਹਨੇ ਕਰਵਾਈਆਂ ਜਾਂ ਇਹਨਾਂ ਦਾ ਕੀ ਮਕਸਦ ਸੀ ਸਿਰਫ ਸਨੇਚਿੰਗ ਕਰਨਾ ਸੀ ਜਾਂ ਕੋਈ ਹੋਰ ਤੋਂ ਉਹ ਸਾਰਾ ਡਿਟੇਲ ਚ ਕਿਉਂਕਿ ਹਲੇ ਉਹ ਦਾਖਲ ਹੈਗੇ ਨੇ ਸੋ ਜਦੋਂ ਉਹ ਠੀਕ ਹੋ ਜਾਣਗੇ ਅਸੀਂ ਉਹਨਾਂ ਤੋਂ ਪੁੱਛਗੀ ਡਿਟੇਲ ਚ ਕਰਾਂਗੇ ਫਿਰ ਉਸ ਤੋਂ ਬਾਅਦ ਹੋਰ ਕੋਈ ਹੋਰ ਵੀ ਸੀਗਾ ਨੇ ਫਿਲਹਾਲ ਦੋ ਹੀ ਬੰਦੇ ਰੈਸਟਿੰਗ ਸਰ ਪੌਂਸਿਬਲ ਲੋਕ ਕਿਹਨੇ ਹੋਇਆ ਜੀ ਸਰ ਉਹਦੇ ਦੱਸਿਆ ਜਾ ਰਿਹਾ ਸੀ ਕਿ ਜੀ ਮੋਟਰਸਾਈਕਲ ਤੋਂ ਕਿੰਨੇ ਆਏ ਸੀ ਜੀ ਜੀ ਉਹ ਜਿਹੜਾ 3ਰਡ ਬੰਦਾ ਹੈਗਾ ਉਹ ਇਹਨਾਂ ਤੋਂ ਅਸੀਂ ਪਤਾ ਕਰ ਲਿਆ ਕੌਣ ਹੈ ਉਹਦੇ ਪਿੱਛੇ ਵੀ ਟੀਮ ਲਾਈ ਗਈ ਕੱਲ ਦੋ ਹੀ ਬੰਦੇ ਸੀ ਸਰ ਇਸੇ ਰਿਕਾਰਡ ਨੂੰ ਟਾਰਗੇਟ ਕਿਉਂ ਬਣਾਇਆ ਗਿਆ ਇਹਨਾਂ ਲੋਕ ਮੈਂ ਜਿਵੇਂ ਦੱਸਿਆ ਨਾ ਜੀ ਕੀ ਹੁਣ ਉਹ ਡਿਟੇਲ 'ਚ ਅਸੀਂ ਪੁਛ ਕੇ ਬਾਅਦ 'ਚ ਕਰਾਂਗੇ ਵੀ ਕੀ ਮਕਸਦ ਸੀਗਾ ਕੱਲਾ ਸਨੇਚਿੰਗ ਹੀ ਮਕਸਦ ਸੀ ਜਾਂ ਕੁਝ ਹੋਰ ਤੇ ਉਹਦੇ ਵਿੱਚ ਅਸੀਂ ਤੁਹਾਨੂੰ ਤਫਤੀਸ਼ ਦੇ ਦੌਰਾਨ ਜੇ ਵੀ ਗੱਲ ਆਈ ਉਹ ਅਸੀਂ ਸਰ ਪੌਂਸਿਬਲ ਲੋਕ ਹੋ ਗਏ ਕੋਲੀ ਚਲ ਸੀਗੇ ਜਾਂ ਜੀ ਜੀ ਐਕਟਿਵਾ ਦੇਗੇ ਐਕਟਿਵਾ ਦੇ ਮੋਗੇ ਤੋਂ ਗਏ ਸੀ ਜੀ ਜੀ ਸਰ ਪੁਲਿਸ ਵਾਲਾ ਕੀ ਦੀ ਨਹੀਂ ਐਕਟਿਵਾ ਜਿਹੜੀ ਹੈਗੀ ਹੈ ਜੀ ਉਹ ਇਹ ਨਹੀਂ ਪਤਾ ਹੁਣ ਮੋਗੇ ਤੋਂ ਗਏ ਸੀ ਕਿਵੇਂ ਹੈ ਪਰ ਜਿਹੜੀ ਸਾਨੂੰ ਫੁਟੇਜਸ ਮਿਲਿਆ ਜਦੋਂ ਲੁਧਿਆਣਾ ਪੁਲਿਸ ਨੇ ਸਾਡੇ ਨਾਲ ਸ਼ੇਅਰ ਕੀਤੀਆਂ ਅਸੀਂ ਗੱਲਬਾਤ ਹੋਈ ਤੇ ਉੱਥੋਂ ਵਾਰਦਾਤ ਉਹਨਾਂ ਨੇ ਐਕਟਿਵਾ ਤੇ ਕੀਤੀ ਸੀ ਤੇ ਜਿਹੜੇ ਕੱਲ ਅਸੀਂ ਫੜੇ ਹੈ ਬੰਦੇ ਜਦੋਂ ਇਹ ਆਪਰੇਸ਼ਨ ਹੋਇਆ ਉਦੋਂ ਵੀ ਬੇਸਿਕਲੀ ਇਹ ਐਕਟਿਵਾ ਦੀ ਸੀਗੀ ਐਕਟਿਵਾ ਹੀ ਬਰਾਮਦ ਕੀਤੀ ਜਿਹੜਾ ਆਪਣੇ ਕੇਸ ਦੇ ਵਿੱਚ ਸੀਗਾ ਮੋਟਰਸਾਈਕਲ ਯੂਜ਼ ਹੋਇਆ ਉਹ ਹਲੇ ਬਰਾਮਦ ਕਰਨ ਦਾ ਬਾਕੀ ਹੈ ਅਸਲਾ ਫਰ ਇਨਾਂ ਦਾ ਹੀ ਆ ਜਾਂ ਕਿ ਕੋਈ ਇਹਨਾਂ ਨੇ ਇਹ ਇਹਹੀ ਜੋ ਪ੍ਰੀਲੀਮਿਨਰੀ ਤੌਰ ਤੇ ਪਤਾ ਚੱਲੇ ਆ ਉਹ ਇਹੀ ਆ ਵੀ ਇਹ ਐਮਪੀ ਤੋਂ ਲੈ ਕੇ ਆਏ ਆ ਬਾਕੀ ਡਿਟੇਲਸ ਹੋਰ ਅਸੀਂ ਹੁਣ ਉਹ ਪਿਲ ਹੋ ਰਹੀਆ ਕਿ ਅੰਦਰ ਉਹ ਤੁਹਾਨੂੰ ਜੀ ਜੀ ਉਹ ਉਹੀ ਉਹੀ ਥੈਂਕ ਯੂ ਥੈਂਕ ਯੂ